ਦੋਸਤੋ, ਸਤਿ ਸ਼੍ਰੀ ਅਕਾਲ। ਇਹ ਇਮਾਰਤ ਹਿਸਾਰ ਦੀ ਪ੍ਰਸਿੱਧ ਜਹਾਜ਼ ਕੋਠੀ ਦੀ ਹੈ। ਆਓ ਇਸ ਦੇ ਅੰਦਰ ਜਾ ਕੇ ਵੇਖੀਏ ਕਿ ਇਸ ਕੋਠੀ ਦਾ ਕੀ ਮਹੱਤਵਪੂਰਨ ਪੱਖ ਹੈ, ਜਿਹੜਾ ਇਸ ਨੂੰ ਇੱਥੋਂ ਦੀ ਪ੍ਰਸਿੱਧ ਵਿਰਾਸਤੀ ਅਤੇ ਸੈਲਾਨੀ ਥਾਂ ਦੇ ਰੂਪ ਦੇ ਵਿੱਚ ਪ੍ਰਸਿੱਧ ਕਰ ਰਿਹਾ ਹੈ। ਸਭ ਤੋਂ ਪਹਿਲਾਂ ਇਸ ਕੋਠੀ ਦੇ ਸੰਬੰਧ ਦੇ ਵਿੱਚ ਇਹ ਸਾਈਨ ਬੋਰਡ, ਜਿਸ ਦੇ ਉੱਪਰ ਲਿਖਿਆ ਗਿਆ ਹੈ ਕਿ ਇਹ ਕੋਠੀ ਕਦੋਂ ਅਤੇ ਕਿਸ ਨੇ ਤੇ ਕਿਉਂ ਬਣਵਾਈ। ਤਾਂ ਇਹ ਛੋਟੀਆਂ ਇੱਟਾਂ ਦਾ ਸੁੰਦਰ ਰਸਤਾ ਜੋ ਕੋਠੀ ਨੂੰ ਜਾਂਦਾ ਹੈ। ਵੱਖ-ਵੱਖ ਸਥਾਨਾਂ ਤੋਂ ਖੁਦਾਈ ਦੌਰਾਨ ਪ੍ਰਾਪਤ ਹੋਏ ਅਵਸ਼ੇਸ਼, ਪਿੱਲਰ, ਮੂਰਤੀਆਂ ਆਦਿ ਨੂੰ ਇਸ ਦੇ ਵਿੱਚ ਸਜਾਇਆ ਗਿਆ ਹੈ। ਉਹਨਾਂ ਵਿੱਚੋਂ ਕੁਝ ਬਾਹਰ ਇਸ ਤਰ੍ਹਾਂ ਦੇ ਜੋ ਥੜੇ ਬਣਾ ਕੇ ਉਹਨਾਂ ਉੱਪਰ ਲਗਾਇਆ ਗਿਆ ਹੈ।
ਇਹ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ, ਉਹ ਲਾਲ ਬਾਲੂਆ ਪੱਥਰ ਦਾ ਬਣਿਆ ਹੋਇਆ ਇੱਕ ਸਤੰਭ ਹੈ। ਤਾਂ ਇਸ ਸਤੰਭ ਤੋਂ ਬੇਸ਼ੱਕ ਬਹੁਤਾ ਸਪਸ਼ਟ ਨਹੀਂ ਹੁੰਦਾ, ਪਰੰਤੂ ਇਸ ਦੇ ਉੱਪਰ ਜੋ ਉਕਰੀ ਗਈ ਮੂਰਤੀ ਹੈ, ਲੋਕ ਮਤ ਅਨੁਸਾਰ ਉਹ ਵਿਸ਼ਨੂੰ ਦੀ ਮੂਰਤੀ ਹੈ। ਇਸ ਦਾ ਜੋ ਇਤਿਹਾਸ ਹੈ, ਉਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ। ਇਹ ਜੋ ਸੰਗਮਰਮਰ ਦਾ ਛੋਟਾ ਸਤੰਭ ਹੈ, ਇਸ ਦੇ ਅੰਗਰੇਜ਼ ਸ਼ਾਸਕ ਐਡਵਰਡ ਦੇ ਸੰਬੰਧ ਦੇ ਵਿੱਚ ਕੁਝ ਜਾਣਕਾਰੀਆਂ ਜੋ ਦਿੱਤੀਆਂ ਗਈਆਂ ਹਨ। ਇਸੇ ਤਰ੍ਹਾਂ ਇਹ ਜੋ ਸਤੰਭ, ਜਿਨ੍ਹਾਂ ਤੋਂ ਪ੍ਰਤੀਤ ਹੁੰਦਾ ਕਿ ਕਿਸੇ ਮੰਦਰ ਆਦਿ ਦੇ ਜੋ ਪਿੱਲਰ ਹੋਣਗੇ, ਉਹਨਾਂ ਨੂੰ ਇਸ ਤਰ੍ਹਾਂ ਰੱਖਿਆ ਗਿਆ, ਜਿਨ੍ਹਾਂ ਉੱਪਰ ਸੁੰਦਰ ਨੱਕਾਸ਼ੀਕਾਰੀ ਕੀਤੀ ਗਈ ਹੈ। ਇਹ ਸਾਹਮਣੇ ਜਹਾਜ਼ ਆਕਾਰ ਦੀ ਕੋਠੀ ਹੈ। ਸ਼ੇਵਕੋਂ ਨੇ ਇਸ ਕੋਠੀ ਨੂੰ ਜਹਾਜ਼ ਕੋਠੀ ਕਹਿਣ ਦਾ ਕਾਰਨ ਇਸ ਦਾ ਆਕਾਰ ਸਮੁੰਦਰੀ ਜਹਾਜ਼ ਦੇ ਵਾਂਗ ਹੋਣਾ ਹੈ। ਤਾਂ ਇਹ ਸਤੰਭ ਵੀ, ਜਿਸ ਦੇ ਉੱਪਰ ਇਹ ਟੱਲੀਆਂ ਬਣੀਆਂ ਹੋਈਆਂ ਹਨ, ਕਿਸੇ ਮੰਦਰ ਨਾਲ ਸੰਬੰਧਿਤ ਪ੍ਰਤੀਤ ਹੋ ਰਿਹਾ ਹੈ। ਕੋਠੀ ਦੇ ਜੋ ਛੱਤ ਹੈ, ਬਰਾਮਦਾ ਹੈ, ਤਾਂ ਉਹ ਲੋਹੇ ਨਾਲ ਜੋ ਸਲੈਬਾਂ ਪਾ ਕੇ ਬਣਾਈ ਗਈ ਹੈ। ਇਸੇ ਤਰ੍ਹਾਂ ਇਹ ਉਰਦੂ ਦਾ ਕੋਈ ਜੋ ਲਿਖਤ ਹੈ, ਇਹ ਉਰਦੂ ਨਾਲ ਸੰਬੰਧਿਤ ਲਿਖਤ ਕਿਸੇ ਖੋਜ ਦੌਰਾਨ ਮਿਲੀ ਹੈ ਤੇ ਉੱਪਰ ਜੋ ਜਾਣਕਾਰੀ ਇਸ ਨਾਲ ਸੰਬੰਧਿਤ ਲਗਾਈ ਗਈ ਹੈ ਕਿ ਇਹ ਕਿੰਨੀ ਪੁਰਾਣੀ ਹੈ, ਕਿਸ ਸਦੀ ਦੀ ਹੈ। ਇਹ ਸਿੱਲ ਦੇ ਉੱਪਰ ਉਰਦੂ ਉਕਰਿਆ ਹੋਇਆ ਹੈ ਤੇ ਉੱਪਰ ਇਹ ਜਾਣਕਾਰੀ ਵੀ ਇਸ ਤੇ ਵੀ ਕਿੰਨਵੀਂ ਸਦੀ ਨਾਲ ਸੰਬੰਧਿਤ ਇਹ ਹੈ। ਬੇਸ਼ੱਕ ਉਰਦੂ ਇੰਨਾ ਪੁਰਾਣਾ ਨਹੀਂ। ਤੇ ਇਹ ਕੋਠੀ ਨਾਲ ਸੰਬੰਧਿਤ ਜੋ ਜਾਰਜ ਥਾਮਸ ਹੈ, ਉਹਦੀ ਨੇਮ ਪਲੇਟ ਹੈ, ਜਿਸ ਦੇ ਉੱਪਰ ਲਿਖਿਆ ਗਿਆ ਸਤਾਰਾਂ ਸੌ ਛਿਆਨਵੇਂ। ਤਾਂ ਇਹ ਅੰਦਰ ਦਾ ਨਜ਼ਾਰਾ ਹੈ। ਇਸ ਕੋਠੀ ਦੇ ਅੰਦਰ ਜੋ ਮਿਊਜ਼ੀਅਮ ਬਣਾਇਆ ਗਿਆ ਹੈ, ਜਿਸ ਦੇ ਵਿੱਚ ਹਰਿਆਣੇ ਦੇ ਵੱਖ-ਵੱਖ ਸਥਾਨਾਂ ਤੋਂ ਜੋ ਖੁਦਾਈ ਦੇ ਦੌਰਾਨ ਚਾਰ ਹਜ਼ਾਰ ਸਾਲ ਤੱਕ ਦੀਆਂ ਪੁਰਾਣੀਆਂ ਮੂਰਤੀਆਂ ਹਨ, ਇਸ ਤਰ੍ਹਾਂ ਦੀਆਂ ਮੂਰਤੀਆਂ, ਤਾਂ ਉਹਨਾਂ ਨੂੰ ਇੱਥੇ ਸੁੰਦਰ ਤਰੀਕੇ ਦੇ ਨਾਲ ਰੱਖਿਆ ਗਿਆ ਹੈ।
ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ ਕਿ ਇਹਨਾਂ ਦੇ ਉੱਪਰ ਇਹ ਕਾਲੇ ਅੱਖਰ, ਕਾਲੀ ਪੱਟੀ ਦੇ ਉੱਪਰ ਸਫੈਦ ਅੱਖਰਾਂ ਦੇ ਨਾਲ ਕੋਡਿੰਗ ਕੀਤੀ ਗਈ ਹੈ, ਜੋ ਇਹਨਾਂ ਦਾ ਰਿਕਾਰਡ ਹੈ, ਜੋ ਪੁਰਾਤੱਤਵ ਵਿਭਾਗ ਦੇ ਰਿਕਾਰਡ ਦੇ ਵਿੱਚ ਇਹ ਕੋਡਿੰਗ ਹੈ। ਇਹ ਉੱਪਰ ਜੋ ਕੋਠੀ ਦੇ ਪੁਰਾਣੀ ਕੋਠੀ ਦੀ ਤਸਵੀਰ ਹੈ। ਇਸ ਤਰ੍ਹਾਂ ਇਸ ਸੁੰਦਰ ਨਕਾਸੀਕਾਰੀ ਜਿਸ ਦਾ ਇਹ ਹਾਂਸੀ ਨਾਲ ਸੰਬੰਧਿਤ ਕਿਲ੍ਹਾ ਹੈ, ਉਸ ਦੀ ਤਸਵੀਰ ਹੈ। ਤਾਂ ਮੂਰਤੀਕਾਰੀ ਜੋ ਇਹ ਨਿਕਾਸੀਕਾਰੀ ਹੈ, ਉਹ ਇਹ ਜਿਸ ਤਰ੍ਹਾਂ ਲਿਖਿਆ ਵੀ ਪਿੱਲਰ ਹੈ ਕਿਸੇ ਸਥਾਨ ਦਾ। ਇਸ ਤਰ੍ਹਾਂ ਖੁਦਾਈ ਦੌਰਾਨ ਮਿਲੀਆਂ ਵਸਤੂਆਂ ਨੂੰ ਇਸ ਤਰੀਕੇ ਨਾਲ ਰੱਖਿਆ ਗਿਆ ਹੈ ਤੇ ਨਾਲ ਦੀ ਨਾਲ ਇਹਨਾਂ ਸੰਬੰਧੀ ਜੋ ਸੰਖੇਪ ਦੇ ਵਿੱਚ ਜਾਣਕਾਰੀ ਕਿ ਇਹ ਕਿਸ ਸਦੀ ਨਾਲ ਸੰਬੰਧਿਤ ਹੈ ਜਾਂ ਕਿੱਥੋਂ ਮਿਲਿਆ ਹੈ, ਉਸ ਨੂੰ ਵੀ ਜੋ ਉੱਪਰ ਲੱਗੀਆਂ ਸਫੈਦ ਰੰਗ ਦੀਆਂ ਪਰਚੀਆਂ ਹਨ, ਸਟਿੱਕਰ ਹਨ, ਉਹਨਾਂ ਦੇ ਵਿੱਚ ਦਰਸਾਇਆ ਗਿਆ ਹੈ। ਤਾਂ ਇਹ ਜੋ ਹਾਂਸੀ ਆਦਿ ਦੇ ਕਿਲ੍ਹੇ ਹਨ, ਉਹਨਾਂ ਨਾਲ ਸੰਬੰਧਿਤ ਤਸਵੀਰਾਂ। ਇਹ ਨੰਦੀ ਜਿਸ ਨੂੰ ਆਪਾਂ ਬਲਦ ਕਹਿੰਦੇ ਹਾਂ, ਉਸ ਨਾਲ ਸੰਬੰਧਿਤ ਤਸਵੀਰ ਹੈ। ਤਾਂ ਇਹ ਸ਼੍ਰੀ ਗਣੇਸ਼ ਜੀ ਦੀ ਮੂਰਤੀ, ਉਹ ਵੱਖਰੀ ਗੱਲ ਹੈ ਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਵੀ ਇੱਥੇ ਜ਼ਿਆਦਾਤਰ ਮੂਰਤੀਆਂ ਜੋ ਚਾਰ ਹਜ਼ਾਰ ਸਾਲ ਪੁਰਾਣੀਆਂ ਹਨ, ਤਾਂ ਉਸ ਵੇਲੇ ਸ਼੍ਰੀ ਗਣੇਸ਼ ਜੀ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਉਹ ਉਹਨਾਂ ਦੀ ਪੂਜਾ ਪ੍ਰਚਲਿਤ ਨਹੀਂ ਸੀ, ਬਾਅਦ ਦੇ ਵਿੱਚ ਇਹ ਪ੍ਰਚਲਿਤ ਹੋਈ ਹੈ। ਪਰੰਤੂ ਫਿਰ ਵੀ ਇੱਥੇ ਜਿਹੜੀਆਂ ਮੂਰਤੀਆਂ ਹਨ ਕਾਫੀ ਉਹ ਸ਼੍ਰੀ ਗਣੇਸ਼ ਜੀ ਨਾਲ ਸੰਬੰਧਿਤ ਜਾਂ ਕਹਿ ਲਓ ਵੀ ਹਾਥੀ ਨੂੰ ਦਰਸਾਉਂਦੀਆਂ ਹੋਣ। ਇਹ ਹਨੂੰਮਾਨ ਜੀ ਨਾਲ ਸੰਬੰਧਿਤ ਮੂਰਤੀ ਹੈ। ਸ਼ਾਇਦ ਇਹ ਇੰਨੀ ਪੁਰਾਣੀ ਨਾ ਹੋਵੇ ਜਿੰਨਾ ਕਿ ਆਮ ਮੂਰਤੀਆਂ ਇੱਥੇ ਜਿਸ ਤਰ੍ਹਾਂ ਕਿਹਾ ਜਾਂਦਾ ਚਾਰ ਹਜ਼ਾਰ ਸਾਲ ਪੁਰਾਣੀਆਂ ਹਨ। ਇਹ ਵੀ ਹਾਥੀ ਨਾਲ ਸੰਬੰਧਿਤ ਜੋ ਮੂਰਤੀ ਹੈ। ਇਹ ਇੱਕ ਹੋਰ ਨੰਦੀ ਨਾਲ ਸੰਬੰਧਿਤ ਜੋ ਮੂਰਤੀਆਂ ਹਨ, ਜਿਨ੍ਹਾਂ ਦੇ ਮਿਲਣ ਸਮੇਂ ਦੇ ਸੰਬੰਧੀ ਵੀ ਉੱਪਰ ਸਟਿੱਕਰ ਦੇ ਉੱਪਰ ਲਿਖਿਆ ਗਿਆ ਹੈ। ਇਹ ਮੂਰਤੀ ਫੇਰ ਸ਼੍ਰੀ ਗਣੇਸ਼ ਜੀ ਨਾਲ ਸੰਬੰਧਿਤ ਹੈ। ਇਹ ਪਿੱਲਰ ਹੈ ਜੋ ਕਿਸੇ ਇਸ ਤਰ੍ਹਾਂ ਇਹ ਹੋਰ ਮੂਰਤੀਆਂ ਹਨ ਜੋ ਖੁਦਾਈ ਦੇ ਦੌਰਾਨ ਮਿਲੀਆਂ ਹਨ। ਇਹ ਖੁਦਾਈ ਦੇ ਦੌਰਾਨ ਮਿਲੇ ਵੱਖ-ਵੱਖ ਤਰ੍ਹਾਂ ਦੇ ਬਰਤਨ ਅਤੇ ਜੋ ਮਣਕੇ ਹਨ।
ਤਾਂ ਸਿੰਧ ਘਾਟੀ ਦੀ ਸੱਭਿਅਤਾ ਨਾਲ ਸੰਬੰਧਿਤ ਮਿਲੇ ਕੁੱਜੇ, ਕੁਝ ਛੋਟੀਆਂ ਮੂਰਤੀਆਂ, ਤਾਂ ਉਹਨਾਂ ਨੂੰ ਇਸ ਤਰ੍ਹਾਂ ਰੱਖਿਆ ਗਿਆ ਹੈ। ਇਹ ਉੱਪਰ ਵੀ ਇਸੇ ਨਾਲ ਹੀ ਸੰਬੰਧਿਤ ਤਸਵੀਰਾਂ ਹਨ। ਇਹ ਘੜਾ ਜੋ ਖੁਦਾਈ ਦੇ ਦੌਰਾਨ ਮਿਲਿਆ ਸੀ, ਉਸ ਨੂੰ ਜੋ ਇਸ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਹੈ। ਇਹ ਖੁਦਾਈ ਦੇ ਦੌਰਾਨ ਮਿਲੇ ਪਿੱਲਰ ਤੇ ਮੂਰਤੀਆਂ ਦੇ ਹਿੱਸੇ ਹਨ, ਜਿਸ ਨੂੰ ਮਿਊਜ਼ੀਅਮ ਦਾ ਹਿੱਸਾ ਬਣਾਇਆ ਗਿਆ ਹੈ। ਇਹ ਸਿੰਧੂ ਘਾਟੀ ਦੀ ਸੱਭਿਅਤਾ ਨਾਲ ਸੰਬੰਧਿਤ ਖੁਦਾਈ ਨਾਲ ਸੰਬੰਧਿਤ ਤਸਵੀਰ। ਮੂਰਤੀਆਂ ਜੋ ਖੁਦਾਈ ਦੇ ਦੌਰਾਨ ਪ੍ਰਾਪਤ ਹੋਈਆਂ ਹਨ, ਉਹਨਾਂ ਨੂੰ ਮਿਊਜ਼ੀਅਮ ਦੇ ਵਿੱਚ ਇਸ ਤਰ੍ਹਾਂ ਰੱਖਿਆ ਗਿਆ ਹੈ। ਸੁੰਦਰ ਮੂਰਤੀਆਂ ਜਿਨ੍ਹਾਂ ਤੇ ਬਰੀਕ ਨੱਕਾਸ਼ੀਕਾਰੀ ਕੀਤੀ ਗਈ ਹੈ ਤੇ ਉੱਪਰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੈ ਕਿ ਇਹਨਾਂ ਮੂਰਤੀਆਂ ਦਾ ਜੋ ਕਾਲ ਹੈ ਅਤੇ ਇਹਨਾਂ ਦੇ ਮਿਲਣ ਦਾ ਸਥਾਨ ਹੈ, ਉਹ ਲਿਖਿਆ ਗਿਆ ਹੈ। ਇਹ ਇੱਕ ਵਾਰ ਫੇਰ ਜੋ ਬਰਤਨ ਹਨ, ਇਹ 'ਚ ਕੁੱਜੇ, ਕੁੱਜੀਆਂ ਤੇ ਦੂਸਰੇ ਇਸ ਤਰ੍ਹਾਂ ਦੇ ਬਰਤਨ ਜੋ ਸਿੰਧੂ ਘਾਟੀ ਦੀ ਸੱਭਿਅਤਾ ਨਾਲ ਸੰਬੰਧਿਤ ਖੁਦਾਈ ਦੇ ਦੌਰਾਨ ਮਿਲੇ ਹਨ, ਉਹਨਾਂ ਨੂੰ ਇਸ ਤਰ੍ਹਾਂ ਰੱਖਿਆ ਗਿਆ ਹੈ ਇਸ ਮਿਊਜ਼ੀਅਮ ਦੇ ਵਿੱਚ। ਇਹ ਫੁੱਟੇ ਹੋਏ ਜੋ ਤੌੜੇ ਵਗੈਰਾ ਹਨ, ਉਹਨਾਂ ਨੂੰ ਵੀ ਖੁਦਾਈ ਦੇ ਦੌਰਾਨ ਜੋ ਮਿਲੇ ਹਨ, ਇੱਥੇ ਸਜਾਇਆ ਗਿਆ ਹੈ, ਰੱਖਿਆ ਗਿਆ ਹੈ। ਇਹ ਤੌੜੇ ਆਦਿ ਮਾਲਾਵਾਂ ਜੋ ਮਿਲੀਆਂ ਹਨ, ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ। ਪੂਜਾ ਦੇ ਜੋ ਵੱਖ-ਵੱਖ ਮੂਰਤੀਆਂ ਹਨ, ਪੂਜਾ ਨੂੰ ਦਰਸਾਉਂਦੀਆਂ, ਉਹਨਾਂ ਨੂੰ ਜੋ ਰੱਖਿਆ ਗਿਆ ਹੈ। ਇਸ ਤਰ੍ਹਾਂ ਦੀਆਂ ਇਹ ਮੂਰਤੀਆਂ ਜੋ ਕੁਝ ਕਿਤੇ ਨਾ ਕਿਤੇ ਅਧੂਰੀਆਂ ਵੀ ਹਨ ਤੇ ਪਰੰਤੂ ਨਾਲ ਦੀ ਨਾਲ ਇਸ ਦੀ ਕਲਾਤਮਕਤਾ ਨੂੰ ਵੀ ਦਿਖਾਉਂਦੀਆਂ ਹਨ। ਇਹ ਵੀ ਬਰਤਨ ਹਨ ਜੋ ਸਿੰਧੂ ਘਾਟੀ ਦੀ ਸੱਭਿਅਤਾ ਦੀ ਖੁਦਾਈ ਦੌਰਾਨ ਮਿਲੇ ਹਨ, ਤਾਂ ਇਹ ਵੀ ਖੁਦਾਈ ਦੇ ਦੌਰਾਨ ਮਿਲੀਆਂ ਜੋ ਕਿਰਤੀਆਂ ਹਨ।
ਇਹ ਅਧੂਰੀਆਂ ਜੋ ਕਿਰਤੀਆਂ ਅਤੇ ਸਤੰਭ, ਤੇ ਇਸ ਤਰ੍ਹਾਂ ਦੇਖੋ ਕਿੰਨੀ ਸੁੰਦਰ ਜੋ ਤਸਵੀਰੀਕਰਨ ਹੈ, ਤਸਵੀਰਾਂ ਬਣਾਈਆਂ ਗਈਆਂ ਹਨ ਤੇ ਖੁਦਾਈ ਦੇ ਦੌਰਾਨ ਇਹਨਾਂ ਨੂੰ ਲੱਭਿਆ ਗਿਆ ਹੈ, ਉਸ ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ। ਸੁੰਦਰ ਨੱਕਾਸ਼ੀਕਾਰੀ ਨੂੰ ਪ੍ਰਦਰਸ਼ਿਤ ਕਰਦੀਆਂ ਹੋਈਆਂ ਇਹ ਮੂਰਤੀਆਂ। ਇਸ ਜਹਾਜ਼ ਕੋਠੀ ਨੂੰ ਹਰਿਆਣਾ ਦੇ ਪੁਰਾਤੱਤਵ ਵਿਭਾਗ ਵੱਲੋਂ ਸੁਰੱਖਿਅਤ ਇਮਾਰਤ ਐਲਾਨਿਆ ਗਿਆ ਹੈ ਅਤੇ ਇਸ ਦਾ ਖੇਤਰੀ ਦਫ਼ਤਰ ਇੱਥੇ ਸਥਾਪਿਤ ਕੀਤਾ ਗਿਆ ਹੈ। ਇਸ ਕੋਠੀ ਦੇ ਵਿੱਚ ਹਰਿਆਣਾ ਦਾ ਖੇਤਰੀ ਮਿਊਜ਼ੀਅਮ ਵੀ ਸਥਾਪਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਖੁਦਾਈ ਦੇ ਦੌਰਾਨ ਮਿਲਦੀਆਂ ਮੂਰਤੀਆਂ ਤੇ ਦੂਸਰੇ ਅਵਸ਼ੇਸ਼ਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਹੈ। ਇਸ ਮਿਊਜ਼ੀਅਮ ਦੀ ਜੋ ਟਿਕਟ ਬਾਲਗਾਂ ਦੇ ਲਈ ਪੱਚੀ ਰੁਪਏ ਅਤੇ ਬੱਚਿਆਂ ਦੇ ਲਈ ਦਸ ਰੁਪਏ ਹੈ। ਇਹ ਮਿਊਜ਼ੀਅਮ ਸੋਮਵਾਰ ਨੂੰ ਬੰਦ ਹੁੰਦਾ ਹੈ, ਬਾਕੀ ਦਿਨ ਨੌਂ ਤੋਂ ਚਾਰ ਵਜੇ ਤੱਕ ਖੁੱਲ੍ਹਾ ਹੁੰਦਾ ਹੈ। ਇਸ ਖੇਤਰ ਦਾ ਜੋ ਨਾਂ ਇਸ ਖੇਤਰ ਦਾ ਨਾਂ ਵੀ ਜਹਾਜ਼ ਪੁਲ ਹੈ। ਇਸ ਕੋਠੀ ਦਾ ਨਿਰਮਾਣ ਆਇਰਿਸ਼ ਸੈਨਿਕ ਜਾਰਜ ਥਾਮਸ ਨੇ ਕਰਵਾਇਆ ਸੀ। ਅਜਿਹਾ ਹੋਣ ਕਾਰਨ ਇਸ ਕੋਠੀ ਨੂੰ ਜਾਰਜ ਕੋਠੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜਾਰਜ ਥਾਮਸ ਨੇ ਇਸ ਕੋਠੀ ਨੂੰ ਆਪਣੀ ਰਿਹਾਇਸ਼ ਦੇ ਲਈ ਸਤਾਰਾਂ ਸੌ ਛਿਆਨਵੇਂ ਦੇ ਵਿੱਚ ਬਣਵਾਇਆ ਸੀ ਅਤੇ ਸਤਾਰਾਂ ਸੌ ਅਠਾਨਵੇਂ ਤੋਂ ਅਠਾਰਾਂ ਸੌ ਇੱਕ ਤੱਕ ਉਸ ਦਾ ਸਰਸੇ ਤੋਂ ਲੈ ਕੇ ਰੋਹਤਕ ਤੱਕ ਦੇ ਖੇਤਰਾਂ ਤੱਕ ਰਾਜ ਰਿਹਾ। ਉਸਨੇ ਹਾਂਸੀ ਨੂੰ ਆਪਣੀ ਰਾਜਧਾਨੀ ਬਣਾਇਆ। ਛੇ ਹਜ਼ਾਰ ਦੇ ਲਗਭਗ ਉਸਦੇ ਜੋ ਸੈਨਾ ਦੇ ਵਿੱਚ ਸੈਨਿਕ ਸਨ। ਆਪਣੇ ਸਿੱਕੇ ਬਣਾਉਣ ਦੇ ਲਈ ਉਸਨੇ ਟਕਸਾਲ ਵੀ ਸਥਾਪਿਤ ਕੀਤੀ, ਪਰੰਤੂ ਅਠਾਰਾਂ ਸੌ ਇੱਕ ਦੇ ਵਿੱਚ ਫੂਲਕੀਆ ਮਿਸਲ ਦੇ ਜੋ ਸੈਨਿਕਾਂ ਤੋਂ, ਉਹ ਹਾਂਸੀ ਵਿਖੇ ਹਾਰ ਗਿਆ ਤੇ ਇਸ ਤੋਂ ਬਾਅਦ ਉਹ ਇੱਥੋਂ ਕਲਕੱਤੇ ਵੱਲ ਚਲਿਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।